ਲੁਧਿਆਣਾ 'ਚ ਜਿਮ ਇਨਫਲੂਐਂਸਰ ਦੀ ਸੋਸ਼ਲ ਮੀਡੀਆ ਤੇ ਰੀਲ ਕਾਫੀ ਵਾਇਰਲ ਹੋ ਰਹੀ ਸੀ ਅਤੇ ਅੱਧੀ ਰਾਤ ਨੂੰ ਸੜਕ ਤੇ ਜਿਮ ਐਕਸਰਸਾਈਜ਼ ਕਰਦੇ ਅਤੇ ਰੀਲ ਬਣਾਉਂਦੇ ਨੌਜਵਾਨ, ਜੋ ਕਿ ਘੰਟਾ ਘਰ ਦੇ ਸਾਹਮਣੇ ਐਲੀਵੇਟਿਡ ਰੋਡ ਪੁਲ ਤੇ ਟੀ-ਸ਼ਰਟ ਉਤਾਰ ਕੇ ਆਪਣੇ ਹੱਥ ਛੱਡ ਕੇ ਵੀਡੀਓ ਵਿੱਚ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੀ ਧਿਆਨ ਵਿੱਚ ਆਈ ਅਤੇ ਤਾਂ ਪੁਲਿਸ ਨੇ ਉਕਤ ਵਿਸ਼ਾਲ ਰਾਜਪੂਤ ਨਾਮ ਦੇ ਇਸ ਵਿਅਕਤੀ ਨੂੰ ਸੜਕ ਨਿਯਮਾਂ ਦੀ ਉਲੰਘਣਾ ਕਰਨ ਤੇ ਰੀਲ ਬਣਾਉਣ ਦੇ ਮਾਮਲੇ ਦੇ ਵਿੱਚ ਐਕਸ਼ਨ ਲੈਂਦੇ ਹੋਏ ਚਲਾਨ ਕੱਟਿਆ ਹੈ। ਦੱਸ ਦਈਏ ਕਿ ਅਜਿਹੀ ਪਹਿਲਾਂ ਵੀ ਨੌਜਵਾਨਾਂ ਦਾ ਚਲਾਨ ਕੱਟਿਆ ਗਿਆ ਹੈ, ਜਿਨ੍ਹਾਂ ਵੱਲੋਂ ਬਿਨਾਂ ਨੰਬਰ ਪਲੇਟ ਜਾਂ ਰੀਲ ਬਣਾਉਣ ਦੇ ਚੱਕਰ 'ਚ ਵੀਡੀਓ ਪਾਈ ਜਾ ਰਹੀ ਹੈ। ਉਧਰ ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਟ੍ਰੈਫਿਕ ਜ਼ੋਨ ਇੰਚਾਰਜ ਦੀਪਕ ਸ਼ਰਮਾ ਨੇ ਦੱਸਿਆ ਕਿ ਇੰਸਟਾਗ੍ਰਾਮ ਤੇ ਵਿਸ਼ਾਲ ਰਾਜਪੂਤ ਨਾਮਕ ਵੱਲੋਂ ਵੀਡੀਓ ਪਾਈ ਗਈ ਸੀ, ਜਿਸ ਵਿੱਚ ਮੋਟਰਸਾਈਕਲ ਤੇ ਸਟੰਟਬਾਜ਼ੀ ਕਰਦਾ ਅਤੇ ਐਕਸਰਸਾਈਜ਼ ਕਰਦਾ ਵਿਖਾਈ ਦੇ ਰਿਹਾ ਸੀ, ਜਿਸ ਨੂੰ ਜਲੰਧਰ ਬਾਈਪਾਸ ਨੇੜੇ ਨਾਕੇਬੰਦੀ ਦੌਰਾਨ ਰੋਕਿਆ ਤਾਂ ਇਸ ਦੇ ਕੋਲ ਕਾਗਜ਼ਾਤ ਨਾ ਹੋਣ ਦੇ ਚੱਲਦਿਆਂ ਇਸ ਦਾ ਮੋਟਰਸਾਈਕਲ ਦੋ ਸੌ ਸੱਤ ਵਿੱਚ ਬੰਦ ਕਰ ਦਿੱਤਾ। ਕਿਹਾ ਕਿ ਸਲੇਮ ਟਾਬਰੀ ਥਾਣੇ ਅੰਦਰ ਉਸ ਦਾ ਮੋਟਰਸਾਈਕਲ ਰਖਵਾਇਆ ਗਿਆ ਹੈ ਅਤੇ ਉਸ ਨੂੰ ਇਸ ਬਾਰੇ ਵੀ ਸਮਝਾਇਆ ਗਿਆ ਹੈ ਕਿ ਸੜਕਾਂ ਤੇ ਅਜਿਹੀ ਕਾਨੂੰਨ ਦੀ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਜਿਹੜਾ ਕਿ ਤੁਸੀਂ ਜਿਮ ਵਾਲਾ ਚਲਾਨ ਕੀਤਾ ਸਰ?
ਜਿਹੜਾ ਜਿਮ ਵਾਲੇ ਦਾ ਚਲਾਨ ਕੀਤਾ ਨਾ, ਇਹ ਮੁੰਡੇ ਨੇ ਆਪਣਾ ਇੱਕ ਜਿਮ ਬਣਾਇਆ ਹੋਇਆ ਜੋਧੇਵਾਲ ਬਸਤੀ ਚੌਂਕ ਦੇ ਵਿੱਚ। ਇਹਨੇ ਇੱਕ ਆਪਣੀ ਮੂਵੀ ਬਣਾ ਕੇ ਨਾ ਮੋਟਰਸਾਈਕਲ ਤੇ ਸਟੰਟ ਕਰਦੇ ਦੀ, ਉਹ ਇਹਨੇ ਪਾਇਆ ਸੀ ਆਪਣੀ ਇੰਸਟਾਗ੍ਰਾਮ ਦੇ ਉੱਪਰ। ਉਹਦੇ ਉੱਤੇ ਸਟੰਟ ਕਰਦਾ ਸੀ, ਮਤਲਬ ਜਿਹੜੇ ਬੱਚਿਆਂ ਨੇ ਉਹਨਾਂ ਨੂੰ ਉਤਸ਼ਾਹ ਕਰਦਾ ਸੀ ਵੀ ਮੈਂ ਬਾਈਕ ਦੇਖੋ ਹੱਥ ਛੱਡ ਕੇ ਚਲਾਉਣਾ। ਇਹਨੂੰ ਦੇਖ ਕੇ ਜਿਹੜੇ ਬੱਚੇ ਨਵੇਂ ਨੇ ਉਹ ਵੀ ਇਸ ਤਰ੍ਹਾਂ ਪੰਗੇ ਲੈਂਦੇ ਨੇ। ਫਿਰ ਇਹਦਾ ਕੱਲ੍ਹ ਮੋਟਰਸਾਈਕਲ ਰੋਕਿਆ, ਰੋਕਣ ਤੋਂ ਬਾਅਦ ਇਹਦਾ ਚਲਾਨ ਕੀਤਾ, ਗੱਡੀ ਇੰਪਾਊਂਡ ਕਰਤੀ ਦੋ ਸੌ ਮੋਟਰ ਵਹੀਕਲ ਦੋ ਸੌ ਸੱਤ ਦੇ ਵਿੱਚ, ਡੇਂਜਰ ਡਰਾਈਵਿੰਗ ਜਿੰਨੇ ਵੀ ਅਫੈਂਸ ਬਣਦੇ ਸੀ ਉਹਦੇ ਮੁਤਾਬਕ। ਗੱਡੀ ਇਹਦੀ ਮੋਟਰਸਾਈਕਲ ਜਿਹੜਾ ਸਲਾਮ ਸਲੇਮ ਸਲੇਮ ਟਾਬਰੀ ਥਾਣੇ ਬੰਦ ਬੰਦ ਕੀਤਾ ਹੋਇਆ। ਇਹ ਕਹਿੰਦਾ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਵੈਸੇ ਹੀ ਨਾ ਇੱਕ ਸ਼ੌਂਕੀਆ ਤੌਰ 'ਤੇ ਮਤਲਬ ਜਿਹੜੇ ਸੀ ਡੰਡ ਮਾਰ ਰਿਹਾ ਸੀ ਰੋਡ ਦੇ ਉੱਪਰ। ਇਹਨੂੰ ਕਿਹਾ ਸੀ ਜੇ ਤੇਰਾ ਰੋਡ 'ਤੇ ਡੰਡ ਮਾਰਨ ਨੂੰ ਦਿਲ ਦਿਲ ਕਰਦਾ ਵੀ ਤੂੰ ਜਿੰਮ ਕਾਹਦੇ ਲਈ ਖੋਲ੍ਹਿਆ ਹੋਇਆ, ਤੂੰ ਆਪਣਾ ਜਿਹੜਾ ਡੰਡ ਮਾਰਨਾ ਹੈ ਜਿੰਮ। ਜਿਹੜਾ ਮੋਟਰਸਾਈਕਲ ਹੈ ਨਾ, ਕੋਈ ਵੀ ਤੁਸੀਂ ਕਿਸੇ ਤਰ੍ਹਾਂ ਦਾ ਜਿਹੜਾ ਵੀ ਸਟੰਟ ਕਰਦਾ ਉਹਦਾ ਇਸੇ ਤਰ੍ਹਾਂ ਚਲਾਨ ਕੀਤਾ ਜਾਂਦਾ।
ਸਰ, ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਲੱਗੀ ਸਰ ਇਹਦੇ ਬਾਰੇ?
ਇੰਸਟਾਗ੍ਰਾਮ 'ਤੇ ਇਹਨੇ ਮੂਵੀ ਪਾਈ ਹੋਈ ਆਪਣੀ, ਉਹ ਬੱਚੇ ਦੇਖਦੇ ਨੇ, ਬੱਚੇ ਦੇਖ ਕੇ ਇਸ ਤਰ੍ਹਾਂ ਪੰਗੇ ਲੈਂਦੇ ਨੇ।
ਅੱਛਾ ਜੀ।
ਹੁਣ ਬੱਚੇ ਦੀ ਉਮਰਾਂ ਛੋਟੀਆਂ ਨੇ, ਉਹ ਕਹਿੰਦੇ ਜੀ ਇਹਦੇ ਦੇਖੋ ਇਹ ਛੜਾ ਐਕਚੁਅਲੀ ਪ੍ਰੋਬਲਮ ਲੋਕਾਂ ਨੂੰ ਹੁਣ ਇੱਕ ਹੋ ਗਈ ਵੀ ਮੇਰੇ ਫੋਲੋਅਰ ਕਿੰਨੇ ਬਣਦੇ ਨੇ। ਬਸ ਇਹ ਫੋਲੋਅਰ ਦੇ ਚੱਕਰ ਦੇ ਵਿੱਚ ਕਿਸੇ ਦੀ ਇਹਨਾਂ ਨੂੰ ਪਰਵਾਹ ਨਹੀਂ, ਕਿਸੇ ਦੀ ਜਾਨ ਜਾਵੇ, ਕਿਸੇ ਦੀ ਕੋਈ ਹੋਰ ਜਾਨੀ ਮਾਲੀ ਨੁਕਸਾਨ ਹੋਵੇ, ਇਹਨਾਂ ਨੂੰ ਕੋਈ ਨਹੀਂ, ਬਸ ਇਹਨਾਂ ਨੂੰ ਆਪਣੇ ਫੋਲੋਅਰ ਦੀ ਪਈ ਹੋਈ ਆ। ਫਿਰ ਉਹਨਾਂ ਨੂੰ ਦੇਖਦੇ ਸਾਡੇ ਜਿੰਨੇ ਸੀਨੀਅਰ ਆਫੀਸਰ ਨੇ ਨਾ, ਮਾਣਯੋਗ ਏ ਡੀ ਸੀ ਪੀ ਟ੍ਰੈਫਿਕ ਸਾਹਿਬ, ਏ ਸੀ ਪੀ ਟ੍ਰੈਫਿਕ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਕੋਈ ਵੀ ਬੰਦਾ ਮੋਟਰਸਾਈਕਲ ਦੇ ਕਾਰ 'ਤੇ ਹੁੱਲੜਬਾਜ਼ੀ ਕਰਦਾ ਉਹਨੂੰ ਸਪੇਅਰ ਨਹੀਂ ਕਰਨਾ।
ਜਿਹੜਾ ਵੀ ਤੁਹਾਨੂੰ ਇਸ ਤਰ੍ਹਾਂ ਲੱਗਦਾ, ਹੁਣ ਗੱਡੀਆਂ ਦੇ ਹੂਟਰ ਲਾ ਕੇ ਫਿਰਦੇ ਨੇ, ਬਲੈਕ ਫਿਲਮਾਂ ਲਾ ਕੇ ਫਿਰਦੇ ਨੇ, ਹੁਣ ਇਹਨਾਂ ਦੇ ਸਾਰਿਆਂ ਦੀਆਂ ਜਿਹੜੇ ਵਹੀਕਲ ਨੇ, ਟੂ ਵੀਲਰ ਤੋਂ ਲੈ ਕੇ ਫੋਰ ਵੀਲਰ ਤੱਕ, ਜਿਹੜੇ ਵੀ ਇਸ ਤਰ੍ਹਾਂ ਸ਼ਰਾਰਤੀ ਅਨਸਰ ਨੇ ਨਾ, ਉਹਨਾਂ ਦੇ ਵਹੀਕਲ ਦੋ ਸੌ ਸੱਤ ਇੰਪਾਊਂਡ ਕਰਕੇ ਦੋ ਸੌ ਸੱਤ ਦੇ ਵਿੱਚ ਬੰਦ ਕਰ ਦੇਣੇ ਆ।
ਠੀਕ।
ਹਾਂ, ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਨੂੰ ਦੇਖ ਕੇ ਬਾਕੀ ਸੁਧਰਨਗੇ।
ਠੀਕ, thank you sir.